ਦੇਖੋ, ਭਾਰਤ ਵਾਸੀ ਅਮਰੀਕੀ ਨਾਗਰਿਕਤਾ ਲੈਣ ਲਈ ਅਜਿਹਾ ਕੰਮ ਕਰਨ ਲਈ ਵੀ ਤਿਆਰ ਨੇ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਵੀ ਕੰਬ ਜਾਵੇਗੀ। ਹਾਂਜੀ, ਦਰਅਸਲ ਰਾਸ਼ਟਰਪਤੀ ਬਣਦੇ ਸਾਰ ਹੀ trump ਨੇ ਇੱਕ ਫਰਮਾਨ ਜਾਰੀ ਕੀਤਾ, ਜਿਸ ਅਨੁਸਾਰ 20 ਫਰਵਰੀ 2025 ਤੋਂ ਬਾਅਦ ਪੈਦਾ ਹੋਣ ਵਾਲੇ ਉਹੀ ਬੱਚੇ ਅਮਰੀਕੀ ਨਾਗਰਿਕ ਹੋਣਗੇ ਜਿਨ੍ਹਾਂ ਦੇ ਮਾਪੇ ਯੂਐਸ ਦੇ ਸਥਾਈ ਨਿਵਾਸੀ ਜਾਂ ਅਮਰੀਕੀ ਨਾਗਰਿਕ ਹਨ। ਪਰ ਯੂਐਸ ਦੇ ਸੰਵਿਧਾਨ ਵਿੱਚ 14th Amendment ਦੇ ਅਨੁਸਾਰ ਜੇਕਰ ਕੋਈ ਬੱਚਾ ਅਮਰੀਕਾ ਦੀ ਜ਼ਮੀਨ ਉੱਤੇ ਜਨਮ ਲੈਂਦਾ ਹੈ ਤਾਂ ਉਸ ਨੂੰ ਆਟੋਮੈਟਿਕਲੀ ਅਮਰੀਕੀ ਨਾਗਰਿਕ ਮੰਨ ਲਿਆ ਜਾਂਦਾ ਹੈ, ਭਾਵੇਂ ਉਸ ਦੇ ਮਾਪੇ ਕਿਸੇ ਵੀ ਦੇਸ਼ ਦੇ ਕਿਉਂ ਨਾ ਹੋਣ। ਇਹ ਕਾਨੂੰਨ ਯੂਐਸ ਵਿੱਚ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਿਸ ਨੂੰ trump ਹੁਣ ਬਦਲਣਾ ਚਾਹੁੰਦਾ ਹੈ, ਕਿਉਂਕਿ ਇਸ ਕਾਨੂੰਨ ਦਾ ਕਾਫੀ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਹੈ। ਦੂਜੇ ਦੇਸ਼ਾਂ ਦੇ ਲੋਕ ਕੇਵਲ ਬੱਚੇ ਦੀ ਡਿਲੀਵਰੀ ਲਈ ਯੂਐਸ ਜਾ ਰਹੇ ਨੇ ਤਾਂ ਕਿ ਬੱਚੇ ਨੂੰ ਅਮਰੀਕੀ ਨਾਗਰਿਕਤਾ ਮਿਲ ਸਕੇ, ਜੋ ਇਸ ਫਰਮਾਨ ਤੋਂ ਬਾਅਦ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਇਸ ਆਰਡਰ ਦੇ ਜਾਰੀ ਹੋਣ ਤੋਂ ਬਾਅਦ ਭਾਰਤੀ ਮਾਵਾਂ ਆਪਣੇ ਬੱਚਿਆਂ ਨੂੰ ਅਮਰੀਕੀ ਨਾਗਰਿਕ ਬਣਾਉਣ ਲਈ ਪ੍ਰੀ ਟਰਮ ਬਰਥ ਦਾ ਸਹਾਰਾ ਲੈਣ ਲੱਗੀਆਂ ਹਨ, ਜਾਣੀ ਮਾਵਾਂ ਆਪਣੇ ਬੱਚਿਆਂ ਦੀ ਪ੍ਰੀਮੈਚੁਰ ਸੀਜ਼ੀਰੀਅਨ ਜਨਮ ਕਰਵਾ ਰਹੀਆਂ ਨੇ ਤਾਂ ਜੋ ਨਵੇਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਬੱਚਾ ਪੈਦਾ ਹੋ ਜਾਵੇ ਤੇ ਉਸ ਨੂੰ ਅਮਰੀਕੀ ਨਾਗਰਿਕਤਾ ਮਿਲ ਸਕੇ। ਹਾਲਾਂਕਿ ਇਸ ਤਰ੍ਹਾਂ ਬੱਚੇ ਨੂੰ ਕਈ ਹੈਲਥ ਇਸ਼ੂਜ਼ ਹੋ ਸਕਦੇ ਹਨ ਤੇ ਮਾਵਾਂ ਦੀ ਸਿਹਤ ਉੱਤੇ ਵੀ ਖਤਰਾ ਹੈ, ਪਰ ਸ਼ਾਇਦ ਅਜਿਹੇ ਲੋਕਾਂ ਦੀ ਸੋਚ ਹੀ ਇਹੀ ਆ ਕਿ ਬੱਚਾ ਅਮਰੀਕੀ ਨਾਗਰਿਕ ਹੀ ਹੋਣਾ ਚਾਹੀਦਾ ਹੈ, ਭਾਵੇਂ ਵਿਕਲਾਂਗ ਹੀ ਕਿਉਂ ਨਾ ਪੈਦਾ ਹੋਵੇ। ਖੈਰ, ਅਜੇ ਤਾਂ ਸੀਐਟਲ ਵਿੱਚ ਫੈਡਰਲ ਜੱਜ ਨੇ ਇਸ ਆਰਡਰ ਨੂੰ ਗੈਰ ਸੰਵਿਧਾਨਕ ਕਹਿ ਕੇ ਅਸਥਾਈ ਰੋਕ ਲਗਾ ਦਿੱਤੀ ਹੈ, ਜਿਸ ਦੇ ਜਵਾਬ ਵਿੱਚ trump ਦੁਬਾਰਾ ਤੋਂ ਅਪੀਲ ਕਰਨ ਲਈ ਕਹਿ ਰਿਹਾ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਹੈ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ।